ओम जय काली देव काली द्रव्य काली, इंद्र की बेटी ब्रह्मा की साली, एक हाथ से बजा दे ताली, जो रास्ते में आए मुंह में जाए, ओम फट।
ਹੋਰ ਕੀ ਹਾਲ ਆ ਮਹਾਰਾਜ?
ਜਿਉਂਦਾ ਰਹਿ ਬੱਚਾ, ਜਿਉਂਦਾ ਰਹਿ। ਆਓ, ਕਿਵੇਂ ਆਉਣਾ ਹੋਇਆ?
ਬਾਬਾ, ਕੀ ਦੱਸਾਂ ਯਾਰ, ਘਰ ਦੀਆਂ ਨਾ ਟੈਨਸ਼ਨਾਂ ਬਹੁਤ ਆ ਯਾਰ, ਬਹੁਤ ਤੰਗ ਆ ਘਰੋਂ।
ਘਰ ਦੀਆਂ ਟੈਨਸ਼ਨਾਂ?
ਹਾਂਜੀ।
ਕਰ ਦਿੰਨੇ ਆ ਦੂਰ ਹੁਣੇ। ਤੂੰ ਐਂ ਕਰ।
ਹਾਂਜੀ।
ਸੁੱਖ ਲੱਗੂਗੀ।
ਸੁੱਖ ਤਾਂ ਦੇ ਦਾਂਗੇ, ਪਰ ਯਾਰ ਟੈਨਸ਼ਨ ਮੇਰੀ ਦੂਰ ਹੋਣੀ ਚਾਹੀਦੀ ਹੈ।
ਟੈਨਸ਼ਨ ਤੇਰੀ 1 ਮਿੰਟ ਵਿੱਚ ਹੀ ਦੂਰ ਕਰ ਦਿੰਨੇ ਆ ਬੱਚਾ।
ਅੱਛਾ।
ਮੈਨੂੰ ਮਾੜੀ ਜਿਹੀ ਦ੍ਰਿਸ਼ਟੀ ਨਾਲ ਵੇਖਣ ਦੇ, ਕੀ ਪਰੇਸ਼ਾਨੀ ਹੈ ਤੇਰੀ? ਬੱਚਾ, ਮੇਰੀਆਂ ਗੱਲਾਂ ਦਾ ਸਹੀ ਸਹੀ ਜਵਾਬ ਦੇਈਂ।
ਅੱਛਾ ਜੀ।
ਇਉਂ ਦੱਸ, ਤੁਸੀਂ ਘਰੇ ਬੱਕਰਾ ਕਿਹਦਾ ਦਿੰਨੇ ਆ?
ਬੱਕਰਾ ਬੱਕਰੀ ਦਾ ਦਿੰਨੇ ਆ।
ਚੱਲ ਛੱਡ, ਤੂੰ ਐਂ ਦੱਸ, ਕੱਪੜੇ ਕਿਹਦੇ ਦਿੰਨੇ ਆ?
ਕੱਪੜੇ ਜਿਹਦੇ ਪਾਟੇ ਹੋਣ।
ਚੱਲ ਸਾਡੇ ਵੀ ਛੱਡ, ਤੂੰ ਐਂ ਦੱਸ, ਘਰੇ ਤੁਹਾਡੇ ਦਰਦ ਕਿਹਦੇ ਹੁੰਦਾ?
ਦਰਦ ਤਾਂ ਉਸੇ ਦੇ ਹੋਣ ਲੱਗ ਜਾਂਦਾ ਜਿਹਨੂੰ ਅਸੀਂ ਕੰਮ ਨੂੰ ਕਹਿ ਦਿੰਨੇ ਆ।
ਬਾਬਾ ਜੀ, ਮੇਰੀ ਰੀਲ ਨੀ ਚੱਲਦੀ।
ਓ ਲਿਆ ਕੋਈ ਮੰਤਰ ਪੜ੍ਹ ਦਿੰਨੇ ਆ।
ਲਾਈਕ ਲੂਕ ਮੈਨੂੰ ਜਮਾਂ ਹੀ ਨਹੀਂ ਆਉਂਦੇ।
ਪੱਕੇ ਕੋਕੇ ਜੜ ਦਿੰਨੇ ਆ।
ਲਾਈਕ ਲੂਕ ਮੈਨੂੰ ਜਮਾਂ ਹੀ ਨਹੀਂ ਆਉਂਦੇ।
ਪੱਕੇ ਕੋਕੇ ਜੜ ਦਿੰਨੇ ਆ।
ਮੋਨੋਟਾਈਜ਼ ਮੇਰਾ ਹੋ ਜੇ ਚੈਨਲ।